ਸੋ ਦੋਸਤੋ, ਲੋਕ ਸਭਾ ਚੋਣਾਂ ਦੇ ਵਿਚਕਾਰ ਕਾਂਗਰਸੀਆਂ ਲਈ, ਅੰਮ੍ਰਿਤਸਰ ਤੋਂ ਕਾਂਗਰਸੀਆਂ ਲਈ ਇੱਕ ਚੰਗੀ ਖਬਰ ਹੈਗੀ ਆ। ਸੋ ਇੱਕ ਵਧੀਆ ਤਸਵੀਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ, ਗੱਲ ਕਰਨ ਜਾ ਰਿਹਾ ਵਾਂ। ਸੋ ਸੋਲਾਂ ਮਾਰਚ ਨੂੰ ਇਲੈਕਸ਼ਨ ਅਨਾਉਂਸ ਹੁੰਦੀ, ਤਕਰੀਬਨ ਡੇਢ ਮਹੀਨੇ ਦਾ ਵਕਤ ਦੇ ਦੌਰਾਨ ਇਲੈਕਸ਼ਨ ਅਨਾਉਂਸ ਹੁੰਦੀ ਔਰ ਚੌਦਾਂ ਅਪ੍ਰੈਲ ਨੂੰ ਜੇਕਰ ਗੱਲ ਕਰੀਏ, ਚੌਦਾਂ ਅਪ੍ਰੈਲ ਨੂੰ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਮੌਜੂਦਾ ਸਾਂਸਦ ਗੁਰਜੀਤ ਸਿੰਘ ਔਜਲਾ ਦੀ ਜਦੋਂ ਟਿਕਟ ਅਨਾਉਂਸ ਹੁੰਦੀ ਹੈ ਤਾਂ ਤਕਰੀਬਨ ਅਠਾਰਾਂ ਦਿਨ ਬਾਅਦ ਇੱਕ ਤਸਵੀਰ ਜਿਹੜੀ ਆ ਅੱਜ ਪ੍ਰੈਸ ਕਾਨਫਰੰਸ ਦੇ ਦੌਰਾਨ ਜਿਹੜੀ ਆ ਨਜ਼ਰ ਆਉਂਦੀ। ਉਸ ਤਸਵੀਰ ਦੇ ਵਿੱਚ ਜਿਹੜਾ ਵਾ ਕਾਂਗਰਸੀ ਜਿਹੜੇ ਆ ਇਕਜੁੱਟ ਨਜ਼ਰ ਆਉਂਦੇ। ਹਾਲਾਂਕਿ ਲੋਕਾਂ ਦੀ ਅਟਕਲਾਂ ਜਾਂ ਕਾਂਗਰਸੀਆਂ ਦੇ ਅਟਕਲਾਂ ਦੇ ਵਿਚਕਾਰ ਇੱਕ ਵਧੀਆ ਤਸਵੀਰ ਨਜ਼ਰ ਆਈ ਕਿ ਕਿਸ ਤਰ੍ਹਾਂ ਕਾਂਗਰਸ ਇਕਜੁੱਟ ਹੈਗੇ ਕਿ ਨਹੀਂ ਹੈ। ਵਿਪਕਸ਼ੀ ਲਗਾਤਾਰ ਕਾਂਗਰਸੀਆਂ ਨੂੰ ਇਹ ਇਕਜੁੱਟਤਾ ਨੂੰ ਲੈ ਕੇ ਜ਼ਰੂਰ ਸਵਾਲ ਕਰ ਰਿਹਾ ਸੀ, ਲੇਕਿਨ ਅੱਜ ਤਸਵੀਰ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਔਰ ਕਾਂਗਰਸੀਆਂ ਲਈ ਅੱਛੀ ਖਬਰ ਹੈ। ਜੇਕਰ ਗੱਲ ਕਰੀਏ, ਸੋ ਅੱਜ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਦੀ ਪ੍ਰੈਸ ਕਾਨਫਰੰਸ ਦੇ ਦੌਰਾਨ ਇਹ ਗੁਰਜੀਤ ਸਿੰਘ ਔਜਲਾ ਦਾ ਵਿਜ਼ਨ ਜਿਹੜਾ, ਅੰਮ੍ਰਿਤਸਰ ਦਾ ਵਿਜ਼ਨ ਜਿਹੜਾ ਵਾ ਉਹ ਅਨਾਉਂਸ ਕੀਤਾ ਗਿਆ, ਜਿਸ ਦੇ ਵਿੱਚ ਗੁਰਜੀਤ ਸਿੰਘ ਔਜਲਾ ਨੇ ਆਪਣੇ ਦਿੱਤੇ ਹੋਏ ਕੰਮਾਂ ਦੇ ਬਾਰੇ ਜਾਣਕਾਰੀ ਦਿੱਤੀ। ਵਿਪਕਸ਼ੀ ਲਗਾਤਾਰ ਤਰਕ ਵਿਤਰਕ ਕਰਦੇ ਪਏ, ਵਿਪਕਸ਼ੀ ਲਗਾਤਾਰ ਘੇਰਦੇ ਪਏ ਸੀ ਸਵਾਲਾਂ ਦੇ ਘੇਰੇ ਦੇ ਵਿੱਚ ਕਿ ਗੁਰਜੀਤ ਸਿੰਘ ਔਜਲਾ ਆਪਣੇ ਸੱਤਾਂ ਸਾਲਾਂ ਦੌਰਾਨ ਕੰਮ ਦੱਸਣ, ਲੇਕਿਨ ਉਹ ਸੱਤਾਂ ਸਾਲਾਂ ਦੇ ਦਰਮਿਆਨ ਜਿਹੜੇ ਗੁਰਜੀਤ ਸਿੰਘ ਔਜਲਾ ਨੇ ਕਿਹੜੇ-ਕਿਹੜੇ ਕੰਮ ਕੀਤੇ ਆ, ਕਿਹੜੇ-ਕਿਹੜੇ ਹੋਣ ਵਾਲੇ ਔਰ ਕਿਹੜੇ ਰਨਿੰਗ ਦੇ ਵਿੱਚ ਹੈਗੇ ਆ, ਉਹ ਸਾਰਾ ਕੁਝ ਦਿੱਤਾ। ਜੇਕਰ ਗੱਲ ਕਰੀਏ, ਸੋ ਉਹਦੇ ਵਿਚਕਾਰ ਸੜਕਾਂ ਦਾ ਵੀ ਇੱਕ ਬਿਊਰਾ ਦਿੱਤਾ ਕਿ ਸੜਕਾਂ ਦਾ ਵਿਛਦਾ ਜਾਲ, ਏਅਰਪੋਰਟ ਅਤੇ ਰੇਲਵੇ, ਫਲਾਈਓਵਰ ਤੇ ਅੰਡਰਪਾਸ, ਸਿਹਤ ਸਹੂਲਤਾਂ ਸੰਬੰਧੀ, ਨਹਿਰੀ ਜਲ ਸਪਲਾਈ ਪ੍ਰੋਜੈਕਟ, ਵਿੱਦਿਅਕ ਅਦਾਰੇ, ਸਕੂਲ, ਪੰਚਾਇਤ ਨੂੰ ਜਾਰੀ ਕੀਤੇ ਗਏ ਫੰਡ, ਕੰਪਨੀ ਬਾਗ ਸੁਲਤਾਨਵਿੰਡ ਸੁੰਦਰੀਕਰਨ, ਸਮਾਰਟ ਸਿਟੀ ਨਾਲ ਰਿਲੇਟਡ, ਅੰਮ੍ਰਿਤਸਰ ਦੇ ਭਵਿੱਖ ਲਈ ਕੀਤੇ ਜਾਣ ਵਾਲੇ ਉਪਰਾਲੇ। ਲੇਕਿਨ ਸਵਾਲ ਆ ਕਿ ਅੱਜ ਕਾਂਗਰਸੀਆਂ ਦੀ ਖੂਬਸੂਰਤ ਤਸਵੀਰ ਕਿਵੇਂ ਨਜ਼ਰ ਆਈ? ਸੋ ਪ੍ਰੈਸ ਕਾਨਫਰੰਸ ਹੁੰਦੀ ਹੈ, ਇਹ ਵਿਜ਼ਨ ਆਫ ਔਜਲਾ ਜਿਹੜਾ ਵਾ ਗੁਰਜੀਤ ਸਿੰਘ ਔਜਲਾ ਜਦੋਂ ਰਿਲੀਜ਼ ਹੁੰਦਾ, ਉਸ ਦੇ ਵਿਚਕਾਰ ਜਦੋਂ ਦਵਿੰਦਰ ਯਾਦਵ ਜਿਹੜੇ ਕਾਂਗਰਸ ਦੇ ਪ੍ਰਭਾਰੀ ਉਹ ਮੰਚ ਦੇ ਉੱਤੇ ਆਉਂਦੇ ਔਰ ਮੰਚ ਦੇ ਵਿੱਚ ਉਹਨਾਂ ਦੇ ਨਾਲ ਲੀਡਰ ਆਫ ਆਪੋਜੀਸ਼ਨ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਉਹ ਵੀ ਨਜ਼ਰ ਆਉਂਦੇ। ਉਸ ਦੇ ਨਾਲ ਨਾਲ ਸਾਰੀ ਲੀਡਰਸ਼ਿਪ ਜਿਹੜੀ ਕਿ ਬਾਰ-ਬਾਰ ਤਸਵੀਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਸੀ ਕਿ ਆਖਿਰਕਾਰ ਲੀਡਰਸ਼ਿਪ ਜਿਹੜੀ ਹੈ ਗੁਰਜੀਤ ਸਿੰਘ ਔਜਲਾ ਦੇ ਪੱਖ ਦੇ ਵਿੱਚ ਕਦੋਂ ਆਏਗੀ, ਉਹ ਅੱਜ ਜਿਹੜੀ ਨਜ਼ਰ ਆਈ ਹੈ। ਸੋ ਉਹਦੇ ਨਾਲ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਉਹ ਵੀ ਇਸ ਤਸਵੀਰ ਦੇ ਵਿੱਚ ਨਜ਼ਰ ਆਏ। ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਔਰ ਕਾਂਗਰਸ ਦੇ ਵਰਿਸ਼ਠ ਨੇਤਾ ਜਿਹੜੇ ਆ ਜਸਬੀਰ ਸਿੰਘ ਡਿੰਪਾ ਉਹ ਵੀ ਇਸ ਤਸਵੀਰ ਦੇ ਵਿੱਚ ਜਿਹੜੇ ਨਜ਼ਰ ਆਏ। ਇਸ ਦੇ ਨਾਲ ਨਾਲ ਡਾਕਟਰ ਰਾਜਕੁਮਾਰ ਸਾਬਕਾ ਮੰਤਰੀ, ਉਹਨਾਂ ਦੇ ਨਾਲ ਸੁਨੀਲ ਦੱਤੀ ਸਾਬਕਾ ਐਮਐਲਏ, ਅਸ਼ਵਨੀ ਪੱਪੂ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਗਏ ਸ਼ਹਿਰੀ, ਉਹ ਵੀ ਇਸ ਤਸਵੀਰ ਦੇ ਵਿੱਚ ਨਜ਼ਰ ਆਏ। ਔਰ ਜਿਹੜਾ ਬਾਰ-ਬਾਰ ਕਿਹਾ ਜਾ ਰਿਹਾ ਸੀ ਕਿ ਹਰਪ੍ਰਤਾਪ ਸਿੰਘ ਜਿਹੜਾ ਕਿ ਬਿਲਕੁਲ ਉਹਨਾਂ ਦੇ ਨਾਲ ਜਿਹੜੇ ਅੱਜ ਨਜ਼ਰ ਆਏ, ਹਰਪ੍ਰਤਾਪ ਸਿੰਘ ਅਜਨਾਲਾ ਜਿਹੜੇ ਕਿ ਦਿਹਾਤੀ ਕਾਂਗਰਸ ਦੇ ਪ੍ਰਧਾਨ ਹੈਗੇ, ਉਹ ਵੀ, ਸੁਖਵਿੰਦਰ ਸਿੰਘ ਸੁਖ ਸਰਕਾਰੀਆ ਜਿਹੜੇ ਆ ਸਾਬਕਾ ਮੰਤਰੀ ਔਰ ਮੌਜੂਦਾ ਐਮਐਲਏ, ਉਹਨਾਂ ਦੇ ਜਿਹੜੇ ਭਤੀਜੇ ਆ ਦਿਲਰਾਜ ਸਿੰਘ ਸਰਕਾਰੀਆ, ਉਹ ਵੀ ਤਸਵੀਰ ਦੇ ਵਿੱਚ ਨਜ਼ਰ ਆਏ। ਉਸ ਦੇ ਨਾਲ ਨਾਲ ਸਾਬਕਾ ਜਿਹੜੇ ਆ ਪ੍ਰਧਾਨ ਕਾਂਗਰਸ ਦਿਹਾਤੀ ਦੇ ਭਗਵੰਤਪਾਲ ਸਿੰਘ ਸੱਚਰ ਜਿਹੜੇ ਕਿ ਮਜੀਠਾ ਤੋਂ, ਉਹ ਵੀ ਨਜ਼ਰ ਆਏ ਇਸ ਤਸਵੀਰ ਦੇ ਵਿੱਚ। ਜੋਗਿੰਦਰਪਾਲ ਢਿੰਗਰਾ ਜਿਹੜੇ ਕਿ ਸਾਬਕਾ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਤੇ ਕਾਂਗਰਸ ਦੇ ਸੀਨੀਅਰ ਲੀਡਰ, ਉਹ ਵੀ ਇਸ ਤਸਵੀਰ ਦੇ ਵਿੱਚ ਨਜ਼ਰ ਆਏ। ਜੁਗਲ ਕਿਸ਼ੋਰ ਸ਼ਰਮਾ ਜਿਹੜੇ ਆ ਉਹ ਵੀ ਇਸ ਤਸਵੀਰ ਦੇ ਵਿੱਚ ਨਜ਼ਰ ਆਏ, ਜਿਹੜੇ ਕਿ ਸਾਬਕਾ ਐਮਐਲਏ ਬਲ, ਬਲਬੀਰ ਸਿੰਘ ਬੱਬੀ ਪਹਿਲਵਾਨ ਉਹ ਵੀ ਇਸ ਤਸਵੀਰ ਦੇ, ਹੋਰ ਕਈ ਪਾਰਸ਼ਦ ਜਿਹੜੇ ਕਾਂਗਰਸ ਦੇ ਔਰ ਕਈ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਅੱਜ ਬਿਲਕੁਲ ਉਹਨਾਂ ਦੀ ਪ੍ਰੈਸ ਕਾਨਫਰੰਸ ਤੇ ਪਹੁੰਚੀ ਸੀ। ਸੋ ਅਟਕਲਾਂ ਦੇ ਵਿਰਾਮ ਲਾਇਆ, ਵਿਪਕਸ਼ੀ ਦੀ ਅਟਕਲਾਂ ਦੇ ਵਿਰਾਮ ਲਾਇਆ ਉਹਨਾਂ। ਵਿਪਕਸ਼ੀ ਲਗਾਤਾਰ ਜਿਹੜੇ ਕਹਿ ਰਹੇ ਸੀ ਔਰ ਜਿਹੜੇ ਕਾਂਗਰਸੀ ਉਡੀਕ ਰਹੇ ਸੀ ਕਿ ਕਦੋਂ ਉਹਨਾਂ ਦੀ ਲੀਡਰਸ਼ਿਪ ਜਿਹੜੀ ਆ ਉਹ ਮੰਚ ਤੇ ਇਕੱਠਾ ਨਜ਼ਰ ਆਏਗੀ। ਸੋ ਕਾਂਗਰਸ ਲਈ ਅੱਛੀ ਖਬਰ ਹੈ, ਇਕਜੁੱਟਤਾ ਦੀ ਜਿਹੜੀ ਤਸਵੀਰ ਨਜ਼ਰ ਆਈ ਔਰ ਇਕੱਠੇ ਇਲੈਕਸ਼ਨ ਲੜ ਕੇ ਜਿਹੜੀ ਗੁਰਜੀਤ ਸਿੰਘ ਔਜਲਾ ਨੂੰ, ਹਾਲਾਂਕਿ ਦੋ ਪਿੱਛੇ ਵੀ ਜਿਹੜੀ ਹੈ ਲਗਾਤਾਰ ਓਮ ਪ੍ਰਕਾਸ਼ ਸੋਨੀ ਹੋ ਗਏ ਜਾਂ ਹੋਰ ਜਿਹੜੇ ਲੀਡਰ ਹੋ ਗਏ, ਹਰਪ੍ਰਤਾਪ ਸਿੰਘ ਲਾਲਾ, ਭਗਵੰਤਪਾਲ ਸਿੰਘ ਸੱਚਰ ਜਾਂ ਹੋਰ ਜਿਹੜੇ ਜਿਨ੍ਹਾਂ ਨਾਲ ਦੂਰੀਆਂ ਜਿਹੜੀ ਹੈ ਲੋਕਾਂ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਸੀ, ਉਹ ਗੁਰਜੀਤ ਸਿੰਘ ਔਜਲਾ ਨਾਲ ਲਗਾਤਾਰ ਮੀਟਿੰਗਾਂ ਦੇ ਵਿੱਚ ਵੇਖੇ ਗਏ ਆ। ਉਹਦੇ ਵਿੱਚ ਉਹਨਾਂ ਨੇ ਗੁਰਜੀਤ ਸਿੰਘ ਔਜਲਾ ਦੇ ਪੱਖ ਦੇ ਵਿੱਚ ਲਗਾਤਾਰ ਮੀਟਿੰਗਾਂ ਕਰਾਈਆਂ। ਲੇਕਿਨ ਅੱਜ ਖੂਬਸੂਰਤ ਤਸਵੀਰ ਦੇ ਵਿਚਕਾਰ ਗੁਰਜੀਤ ਸਿੰਘ ਔਜਲਾ, ਜਿਹੜੀ ਕਿ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਇਹਨਾਂ ਇੱਕ ਨਾਰਾ ਦਿੱਤਾ ਹੈ ਹੋਰਡਿੰਗਸ ਬੋਰਡ ਦੇ, "ਦਿਲ ਦੀ ਸੁਣੋ, ਔਜਲਾ ਚੁਣੋ", ਤਾਂ ਉਹਨਾਂ ਦਾ ਅੱਜ ਵਿਜ਼ਨ ਜਿਹੜਾ ਵਾ ਉਹ ਬਿਲਕੁਲ ਅੱਜ ਜਾਰੀ ਕੀਤਾ ਗਿਆ ਔਰ ਵਿਪਕਸ਼ੀ ਲਗਾਤਾਰ ਉਹਨਾਂ ਦੇ ਸੱਤਾਂ ਸਾਲਾਂ ਦੇ ਕਾਰਜਕਾਲ ਦੇ ਨਿਸ਼ਾਨੇ ਸਾਧ ਰਹੀ ਸੀ। ਸੋ ਅੱਜ ਉਹਨਾਂ ਨੇ ਇੱਕ ਬਿਊਰਾ ਦਿੱਤਾ। ਸੋ ਸਾਨੂੰ ਤੁਹਾਨੂੰ ਆਪਣੀ ਦਰਸ਼ਕਾਂ ਨੂੰ ਪੂਰੀ ਡਿਟੇਲ ਜਿਹੜੀ ਆ ਉਹ ਦੱਸਦੇ ਆ ਕਿ ਗੁਰਜੀਤ ਸਿੰਘ ਔਜਲਾ ਨੇ ਜਿਹੜਾ ਵਿਜ਼ਨ ਆਫ ਅੰਮ੍ਰਿਤਸਰ ਜਾਰੀ ਕੀਤਾ ਵਾ, ਉਹਦੇ ਵਿੱਚ ਕਿਹੜੇ-ਕਿਹੜੇ ਕੰਮ ਉਹਨਾਂ ਨੇ ਕਰਵਾਏ ਔਰ ਕਿਹੜੇ ਰਨਿੰਗ 'ਚ ਹੈ ਤੇ ਕਿਹੜੇ ਹੋਣ ਵਾਲੇ। ਸੋ ਤੁਹਾਨੂੰ ਦੱਸਦੇ ਆ, ਸੜਕਾਂ ਦਾ ਵਿਛਦਾ ਜਾਲ, ਜਿਹੜਾ ਕਿ ਬਿਲਕੁਲ ਹੈ ਮੈਨੀਫੈਸਟੋ ਤੁਸੀਂ ਦੇਖ ਸਕਦੇ ਹੋ, ਇਹ ਗੁਰਜੀਤ ਸਿੰਘ ਔਜਲਾ ਵੱਲੋਂ ਜਿਹੜਾ ਵਾ ਵਿਜ਼ਨ ਆਫ ਅੰਮ੍ਰਿਤਸਰ ਉਹ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸਾਰੇ ਕੰਮ ਜਿਹੜੇ ਆ ਉਹ ਦੱਸੇ ਗਏ ਆ। ਸੋ ਕਿਹੜੇ-ਕਿਹੜੇ ਕੰਮ, ਉਸ ਦੇ ਨਾਲ ਨਾਲ ਕਿਊ ਆਰ ਕੋਡ ਦਿੱਤਾ ਗਿਆ ਵਾ, ਕਿਊ ਆਰ ਕੋਡ ਦਿੱਤਾ ਗਿਆ ਕਿ ਜਦੋਂ ਤੁਸੀਂ ਸਕੈਨ ਕਰੋਗੇ ਤੁਹਾਨੂੰ ਆਨਲਾਈਨ ਸਾਰਾ ਕੁਝ ਪਤਾ ਲੱਗ ਜਾਏਗਾ ਵੀ ਕਿਸ ਤਰ੍ਹਾਂ ਜਿਹੜਾ ਵਾ ਗੁਰਜੀਤ ਸਿੰਘ ਔਜਲਾ ਨੇ ਜਿਹੜੇ ਆ ਉਹ ਅੰਮ੍ਰਿਤਸਰ ਦੇ ਵਿੱਚ ਕੰਮ ਕੀਤੇ ਆ ਸਾਂਸਦ ਰਹਿੰਦੇ ਹੋਏ ਸੱਤ ਸਾਲ ਦੇ। ਸੱਤ ਸਾਲ ਦਾ ਬਿਊਰਾ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਸੜਕਾਂ ਦਾ ਵਿਛਦਾ ਵਿਛਦਾ ਜਾਲ। ਸੋ ਦਿੱਲੀ ਕਟਰਾ ਐਕਸਪ੍ਰੈਸ ਐਕਸਪ੍ਰੈਸ ਯੋਜਨਾ ਵਿੱਚ ਅੰਮ੍ਰਿਤਸਰ ਨੂੰ ਸ਼ਾਮਿਲ ਕਰਵਾਇਆ, ਤਕਰੀਬਨ ਨੌਂ ਸੌ ਪੱਚੀ ਪੁਆਇੰਟ ਦੋ ਕਰੋੜ ਦੀ ਜਿਹੜੀ ਹੈ ਉਹ ਲਾਗਤ ਦੱਸੀ ਗਈ ਹੈ। ਸੋ ਪੰਜਾਬ ਦੀ ਪਹਿਲੀ ring road Rajewal Tarn Taran road, Chabbal road, ਸੰਤ ਸਾਹਿਬ ਰੋਡ, ਅਟਾਰੀ ਰੋਡ, ਰਾਮ ਤੀਰਥ ਰੋਡ ਤੇ ਏਅਰਪੋਰਟ ਰੋਡ ਨੂੰ ਜੋੜਦੀ ਹੋਈ ਅਤੇ ਏਅਰਪੋਰਟ ਰੋਡ ਤੇ ਲੋਹਾਰਕਾ road, Fatehgarh Churian road, Majitha road, Batala road, Mehta road ਤੇ ਜੀਟੀ ਰੋਡ ਤੱਕ ਤਕਰੀਬਨ ਸੱਤ ਸੌ ਇਕਤਾਲੀ ਕਰੋੜ ਦਾ ਪ੍ਰੋਜੈਕਟ ਜਿਹੜਾ ਵਾ ਉਹ ਵੀ ਸੜਕਾਂ ਦਾ ਵਿਛਦਾ ਜਾਲ ਦੇ ਵਿੱਚ ਦੱਸਿਆ ਗਿਆ। ਸੋ ਅੰਮ੍ਰਿਤਸਰ ਅਜਨਾਲਾ ਰਮਦਾਸ ਚਾਰ ਮਾਰਗੀ ਸੜਕ ਦੋ ਸੌ ਤਰਤਾਲੀ ਪੁਆਇੰਟ ਪੰਜਾਹ ਜਿਹੜਾ ਕਰੋੜ ਰੁਪਏ ਦੱਸਿਆ ਗਿਆ। ਸੋ ਅੰਮ੍ਰਿਤਸਰ ਮਹਿਤਾ ਟਾਂਡਾ ਚਾਰ ਮਾਰਗੀ ਸੜਕ, ਜਿਹੜਾ ਕਿ ਨਾਲ ਨਾਲ ਪ੍ਰੋਜੈਕਟ ਦਾ ਵੀ ਜਿਹੜਾ ਫਿਗਰ ਦੱਸੀ ਗਈ ਹੈ ਕਿ ਕਿੰਨੇ ਕਰੋੜ ਦਾ ਪ੍ਰੋਜੈਕਟ ਹੈ, ਸੱਤ ਸੌ ਇਕਤਾਲੀ ਕਰੋੜ ਦੇ ਵਿਚਕਾਰ ਇਹ ਪ੍ਰੋਜੈਕਟ ਜਿਹੜਾ ਵਾ ਦੱਸਿਆ ਗਿਆ। ਸੋ ਤਰਨ ਤਾਰਨ ਫਲਾਈਓਵਰ ਜੀਟੀ ਰੋਡ ਤੋਂ ਗੋਲਡਨ ਗੇਟ ਅੰਮ੍ਰਿਤਸਰ ਤੱਕ ਛੇ ਮਾਰਗੀ ਸੜਕ ਤਕਰੀਬਨ ਸਤੱਤਰ ਪੁਆਇੰਟ ਜ਼ੀਰੋ ਨੌਂ ਕਰੋੜ। ਉਸ ਦੇ ਨਾਲ ਨਾਲ ਜੀਟੀ ਰੋਡ ਦਬੁਰਜੀ ਵਿਖੇ ਅਪਗ੍ਰੇਡ ਹੋ ਰਹੇ ਦੋ ਪਿੱਲਰ ਪੁਲ, ਰਾਮ ਤੀਰਥ ਰੋਡ ਤੇ ਮਹਲ ਬਾਈਪਾਸ ਪੁਲ ਖੁੱਲਾ ਕਰਵਾਇਆ, ਜਿਹੜਾ ਕਿ ਬਿਲਕੁਲ ਇੱਕ ਪ੍ਰੋਜੈਕਟ ਸੀਗਾ ਜਿਹੜਾ ਕਿ ਪੁਲ ਕਾਫੀ ਜਿਹੜਾ ਵਾ ਕੰਜਸਟਡ ਸੀਗਾ, ਲੇਕਿਨ ਗੁਰਜੀਤ ਸਿੰਘ ਔਜਲਾ ਨੇ ਜਿਹੜੇ ਆ ਆਪਣੇ ਇਨੀਸ਼ੀਏਟਿਵ ਦੇ ਨਾਲ ਸੋ ਇਸ ਪੁਲ ਨੂੰ ਵੀ ਖੁੱਲਾ ਕਰਵਾਇਆ। ਸੋ ਲੋਹਾਰਕਾ road, Ranjit avenue pillar flyover upgradation upgradation ਜਿਹੜੀ ਆ ਉਹ ਉਹਦੇ ਵਿੱਚ ਉੱਨੀ ਪੁਆਇੰਟ ਪਚਵੰਜਾ ਕਰੋੜ ਰੁਪਈਆ ਜਿਹੜਾ ਵਾ ਉਹ ਲਾਗਤ ਦੱਸੀ ਗਈ ਹੈ। ਸੋ ਗੋਲਡਨ ਗੇਟ ਤੋਂ ਅਟਾਰੀ ਤੱਕ ਚਾਲੀ ਕਰੋੜ ਕਿਲੋ ਚਾਲੀ ਕਿਲੋਮੀਟਰ ਸੌਰੀ ਚਾਲੀ ਕਿਲੋਮੀਟਰ ਸਟਰੀਟ ਲਾਈਟਾਂ ਲਗਵਾਈਆਂ, ਜਿਹੜਾ ਕਿ ਚਾਰ ਪੁਆਇੰਟ ਛੱਤੀ ਕਰੋੜ ਰੁਪਏ ਦੇ ਦਾ ਸੋ ਦੱਸਿਆ ਗਿਆ। ਉਸ ਦੇ ਨਾਲ ਨਾਲ ਜਦੋਂ ਏਅਰਪੋਰਟ ਅਤੇ ਰੇਲਵੇ ਦੀ ਗੱਲ ਆਉਂਦੀ ਹੈ ਤਾਂ ਗੁਰਜੀਤ ਸਿੰਘ ਔਜਲਾ ਨੇ ਆਪਣੇ ਵਿਜ਼ਨ ਆਫ ਅੰਮ੍ਰਿਤਸਰ ਦੇ ਵਿੱਚ ਦੱਸਿਆ ਹੈ ਕਿ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਨਵੀਨੀਕਰਨ ਲਗਭਗ ਇੱਕ ਸੌ ਪੰਜਾਹ ਕਰੋੜ, ਜਹਾਜ਼ ਦੀ ਪਾਰਕਿੰਗ ਲਈ ਨਵੇਂ ਚੌਵੀ ਚੌਵੀ ਏਅਰ ਏਅਰਪਲੇਨ ਟੈਕਸਿੰਗ ਸਟੈਂਡ ਬਣਵਾਏ। ਉਸ ਦੇ ਨਾਲ ਨਾਲ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਨਵ ਨਿਰਮਾਣ ਦੋ ਸੌ ਤੀਹ ਕਰੋੜ, ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਦੋ ਨਵੇਂ ਪਲੇਟਫਾਰਮ ਦੀ ਉਸਾਰੀ ਕਰਵਾਈ, ਜਿਹੜੀ ਕਿ ਅਸੀਂ ਦੇਖ ਵੀ ਸਕਦੇ ਹਾਂ ਕਿ ਜਦੋਂ ਪਲੇਟਫਾਰਮ ਬਣੇ ਤਾਂ ਛੇ ਸੱਤ ਨੰਬਰ ਜਿਹੜੇ ਆ ਪਲੇਟਫਾਰਮ ਹੈਗੇ, ਉਹਦੀ ਵੀ ਉਸਾਰੀ ਹੋਈ ਆ। ਉਸ ਤੋਂ ਨਾਲ ਨਾਲ ਮਾਨਾਂਵਾਲਾ ਵਿਖੇ ਰੇਲ ਕਾਰਗੋ ਸਟੇਸ਼ਨ ਪ੍ਰੋਜੈਕਟ ਦੇ ਕੰਮ ਜਾਰੀ, ਗੱਡੀਆਂ ਦੀ ਸਾਫ਼ ਸਫਾਈ ਲਈ ਦੋ ਅਤਿਆਧੁਨਿਕ ਵਾਸ਼ਿੰਗ ਮਸ਼ੀਨਾਂ ਲਗਵਾਈਆਂ, ਅੰਮ੍ਰਿਤਸਰ ਦਿੱਲੀ ਵੰਦੇ ਭਾਰਤ ਰੇਲ ਸ਼ੁਰੂ, ਭਾਰਤ ਦੀ ਪਹਿਲੀ ਦਿੱਲੀ ਅੰਮ੍ਰਿਤਸਰ ਬੁਲੇਟ ਟ੍ਰੇਨ ਦੇ ਪ੍ਰੋਜੈਕਟ ਦੇ ਕੰਮ ਜਾਰੀ, ਜਿਹੜੇ ਕੰਮ ਜਾਰੀ ਵੀ ਹੈਗੇ ਆ। ਉਸ ਦੇ ਨਾਲ ਨਾਲ ਜਦੋਂ ਫਲਾਈਓਵਰ ਤੇ ਅੰਡਰਪਾਸ ਦੀ ਗੱਲ ਆਉਂਦੀ ਹੈ, ਸੋ ਭੰਡਾਰੀ ਪੁਲ ਐਕਸਟੈਂਸ਼ਨ ਅਠਾਰਾਂ ਕਰੋੜ, ਲੋਹਗੜ੍ਹ ਰੀਗੋ ਬ੍ਰਿਜ ਦੀ ਉਸਾਰੀ ਤਕਰੀਬਨ ਸੱਠ ਕਰੋੜ, ਵੱਲਾ ਮੰਡੀ ਓਵਰ ਬ੍ਰਿਜ ਪੈਂਤੀ ਕਰੋੜ, ਬਾਈ ਨੰਬਰ ਫਾਟਕ ਓਵਰ ਬ੍ਰਿਜ ਪੱਚੀ ਕਰੋੜ, ਜੋੜਾ ਫਾਟਕ ਅੰਡਰਪਾਸ ਸੋਲਾਂ ਕਰੋੜ, ਤਰਨਤਾਰਨ ਰੋਡ ਕੋਟ ਮਿ- ਕੋਟ ਮਿੱਤ ਸਿੰਘ ਅੰਡਰਪਾਸ ਸੋਲਾਂ ਕਰੋੜ, ਝਬਾਲ ਰੋਡ ਤੇ ਰੇਲਵੇ ਪੁਲ ਪਾਸ ਤੀਹ ਕਰੋੜ, ਭਗਤਾਂ ਵਾਲਾ ਮੰਡੀ ਦਾ ਪੁਲ ਪਾਸ ਤੀਹ ਕਰੋੜ, ਪਿੰਡ ਸੁਲਤਾਨਵਿੰਡ ਚੌਂਕ ਤੋਂ ਪਿੱਲਰ ਫਲਾਈਓਵਰ ਪਾਸ ਤੀਹ ਕਰੋੜ। ਸੋ ਇਹ ਜਿਹੜੇ ਅੰਡਰਪਾਸ, ਫਲਾਈਓਵਰ ਤੇ ਅੰਡਰਪਾਸ, ਕਿਤੇ ਨਾ ਕਿਤੇ ਇਹ ਟ੍ਰੈਫਿਕ ਤੋਂ ਨਿਜਾਤ ਦੇਣ ਲਈ ਇੱਕ ਵੱਡਾ ਜਿਹੜਾ ਯੋਗਦਾਨ ਗੁਰਜੀਤ ਸਿੰਘ ਔਜਲਾ ਵੱਲੋਂ, ਜਿਹੜਾ ਕਿ ਉਹਨਾਂ ਦੇ ਉਹ ਵਿਜ਼ਨ ਆਫ ਔਜਲਾ ਦੇ ਵਿੱਚ ਦੱਸਿਆ ਗਿਆ ਵਾ। ਉਸ ਦੇ ਨਾਲ ਸਿਹਤ ਸਹੂਲਤਾਂ, ਜਿਹੜੀ ਕਿ ਬਹੁਤ ਇੰਪੋਰਟੈਂਟ ਜਿਹੜੀ ਹੁੰਦੀ ਹੈ, ਕਿਉਂਕਿ ਹਰ ਕਿਸੇ ਨੂੰ ਸਿਹਤ ਸਹੂਲਤਾਂ ਦੀ ਬਹੁਤ ਫਿਕਰ ਹੁੰਦੀ। ਸੋ ਗੁਰੂ ਨਾਨਕ ਦੇਵ ਹਸਪਤਾਲ, ਗੁਰੂ ਨਾਨਕ ਦੇਵ ਜੀ ਹਸਪਤਾਲ ਵਿਖੇ ਇੱਕ ਸੌ ਪੰਜਾਹ ਬੈੱਡ ਦਾ ਸਟੇਟ ਕੈਂਸਰ ਇੰਸਟੀਚਿਊਟ ਬਣ ਕੇ ਤਿਆਰ, ਇੱਕ ਸੌ ਵੀਹ ਕਰੋੜ। ਪੰਜਾਬ ਦਾ ਪਹਿਲਾ ਆਕਸੀਜਨ ਸਪਲਾਈ ਪਲਾਂਟ ਗੁਰੂ ਨਾਨਕ ਦੇਵ ਜੀ ਹਸਪਤਾਲ ਵਿਖੇ ਸਥਾਪਿਤ ਕਰਵਾਇਆ। ਗੁਰੂ ਨਾਨਕ ਹਸਪਤਾਲ ਦੇ ਰੇਡੀਓ ਰੇਡੀਓਲੋਜੀ ਡਿਪਾਰਟਮੈਂਟ ਨੂੰ ਅਤਿਆਧੁਨਿਕ ਐਕਸ-ਰੇ ਮਸ਼ੀਨਾਂ ਅਤੇ ਪੰਜ ਸਾਲ ਦੀ ਐਕਸ-ਰੇ ਫਿਲਮ ਸਟੇਸ਼ਨਰੀ ਮੁਹੱਈਆ ਕਰਵਾਈ। ਗੁਰੂ ਨਾਨਕ ਦੇਵ ਜੀ ਹਸਪਤਾਲ ਅਤੇ ਸਿਵਲ ਹਸਪਤਾਲ ਨੂੰ ਦੋ ਐਂਬੂਲੈਂਸਾਂ ਦਿੱਤੀਆਂ। ਗੁਰੂ ਨਾਨਕ ਦੇਵ ਹਸਪਤਾਲ ਨੂੰ ਅਤਿਆਧੁਨਿਕ ਸਫਾਈ ਮਸ਼ੀਨਾਂ ਭੇਟ ਕੀਤੀਆਂ। ਟੀਬੀ ਹਸਪਤਾਲ ਨੂੰ ਡਿਜੀਟਲ ਐਕਸ-ਰੇ ਮਸ਼ੀਨ ਅਤੇ ਹੋਰ ਉਪਕਰਨ ਦਿੱਤੇ। ਈਐਸਆਈ ਹਸਪਤਾਲ ਨੂੰ ਡਿਜੀਟਲ ਐਕਸ-ਰੇ ਮਸ਼ੀਨ ਅਤੇ ਹੋਰ ਉਪਕਰਨ ਦਿੱਤੇ। ਸੋ ਇਹ ਜਿਹੜੇ ਆ ਸਿਹਤ ਸਹੂਲਤਾਂ ਸੰਬੰਧੀ ਉਹਨਾਂ ਨੇ ਆਪਣਾ ਅ, ਬਿਲਕੁਲ ਔਜਲਾ ਆਫ ਜਿਹੜਾ ਵਿਜ਼ਨ ਦੱਸਿਆ ਵਾ ਅੰਮ੍ਰਿਤਸਰ ਨੂੰ ਲੈ ਕੇ। ਸੋ ਨਹਿਰੀ ਜਲ ਸਪਲਾਈ ਜਿਹੜਾ ਪ੍ਰੋਜੈਕਟ ਹੈਗਾ ਵਾ, ਸੋ ਬਹੁਤ ਵਧੀਆ ਜਿਹੜਾ ਵਾ ਪ੍ਰੋਜੈਕਟ ਹੈਗਾ ਵਾ। ਸੋ ਉਸ ਦੇ ਉੱਤੇ ਔਜਲਾ ਨੇ ਕਿਸ ਤਰ੍ਹਾਂ ਆਪਣਾ ਯੋਗਦਾਨ ਸੀ, ਅੰਮ੍ਰਿਤਸਰ ਦੇ ਘਰਾਂ ਦੇ ਵਿੱਚ ਪੀਣ ਵਾਲੀ ਨਹਿਰੀ ਪਾਣੀ ਨੂੰ ਸ਼ੁੱਧ ਕੀਤੇ ਜਾਣ ਦੀ ਸਪਲਾਈ ਲਈ ਵੱਲਾ ਵਿਖੇ ਵਾਟਰ ਸਪਲਾਈ ਪਲਾਂਟ ਦਾ ਨਿਰਮਾਣ ਸੱਤ ਸੌ ਤੀਹ ਕਰੋੜ। ਬਿਲਕੁਲ ਅਗਰ ਇਹ ਪਲਾਂਟ ਜਦੋਂ ਸ਼ੁਰੂ ਹੁੰਦਾ ਹੈ, ਸੋ ਅੰਮ੍ਰਿਤਸਰ ਲਈ ਬਹੁਤ ਵਧੀਆ ਖਬਰ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਾਣੀ ਦਾ ਜਲ ਸਤਰ ਥੱਲੇ ਜਾ ਰਿਹਾ ਵਾ ਲਗਾਤਾਰ, ਅ, ਬਿਲਕੁਲ ਜ਼ਮੀਨ ਤੋਂ ਥੱਲੇ ਜਾ ਰਿਹਾ, ਉਸ ਲਈ ਨਹਿਰੀ ਜਿਹੜਾ ਜਲ ਸਪਲਾਈ ਪ੍ਰੋਜੈਕਟ ਆ ਉਹ ਬੜਾ ਕਾਰਗਰ ਸਾਬਿਤ ਹੋਏਗਾ ਔਰ ਲਗਾਤਾਰ ਚੌਵੀ ਘੰਟੇ ਜਿਹੜੀ ਆ ਪਾਣੀ ਦੀ ਸਪਲਾਈ ਸਾਫ਼ ਹੋ ਜਾਏਗੀ। ਉਸ ਦੇ ਨਾਲ ਵਿੱਦਿਅਕ ਅਦਾਰੇ ਅਤੇ ਸਕੂਲ ਦੀ ਗੱਲ ਕੀਤੀ ਹੈ ਔਜਲਾ ਨੇ ਆਪਣੇ ਵਿਜ਼ਨ ਆਫ ਅੰਮ੍ਰਿਤਸਰ ਦੇ ਵਿੱਚ। ਆਈ I am, ਯਾਨੀ ਕਿ ਆਈ I am ਦਾ ਇੱਕ ਵਿਵਾਦ ਜਿਹੜਾ ਵਾ ਲਗਾਤਾਰ, ਜਿੱਥੇ ਅਨਿਲ ਜੋਸ਼ੀ ਵੱਲੋਂ ਲਗਾਤਾਰ ਕਿਹਾ ਕਿ ਉਹ ਲੈ ਕੇ ਆਏ ਆ, ਉਸ ਤੋਂ ਬਾਅਦ ਔਜਲਾ ਨੇ ਵੀ ਜਿਹੜਾ ਆਪਣਾ ਵਿਜ਼ਨ ਆਫ ਅੰਮ੍ਰਿਤਸਰ ਦੇ ਵਿੱਚ ਦੱਸਿਆ ਕਿ ਆਈ I am Amritsar ਦਾ ਨਿਰਮਾਣ ਅੱਠ ਸੌ ਕਰੋੜ। ਸੋ ਉਸ ਦੇ ਨਾਲ ਨਾਲ software technology park Mehta road focal point ਬਾਈ ਪੁਆਇੰਟ ਪੰਜ ਕਰੋੜ, ਲਗਭਗ ਤਿੰਨ ਸੌ ਪਚੱਤਰ ਸਕੂਲ ਅਪਗ੍ਰੇਡ ਕਰਵਾਏ। ਸੋ ਵੱਡਾ ਸਿੱਖਿਆ ਦੇ ਵਿੱਚ ਇੱਕ ਯੋਗਦਾਨ ਹੈ। ਲਗਭਗ ਤਿੰਨ ਸੌ ਪਚੱਤਰ ਸਕੂਲ ਅਪਗ੍ਰੇਡ ਕਰੇ। Post Graduate Institute of Horticulture Research and Education, so project ਤੇ ਕੰਮ ਜਾਰੀ ਲਗਾ ਅ, ਜਿਹੜਾ ਹੈਗਾ ਉਹ ਜਾਰੀ ਹੈਗਾ। ਸੋ ਪੰਚਾਇਤ ਨੂੰ ਜਾਰੀ ਕਰਵਾਏ ਫੰਡ ਦੀ ਵੀ ਜਿਹੜੀ ਡਿਟੇਲ ਹੈਗੀ ਆ, ਸੱਤ ਸੱਤਾਂ ਸਾਲਾਂ ਦੇ ਦੌਰਾਨ ਜਿਹੜੇ ਪੰਜ ਸਾਲ ਦੇ ਜਿਹੜੇ ਅ, ਕ- ਕਾਰਜਕਾਲ ਹੈਗਾ, ਜਿਹੜਾ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਜਾਂ ਦੋ ਹਜ਼ਾਰ ਚੌਵੀ ਤੱਕ ਜਿਹੜਾ ਹੈਗਾ, ਉਸ ਤੋਂ ਬਾਅਦ ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਸ- ਸੱਤਾਂ ਸਾਲਾਂ ਦੇ ਕਾਰਜਕਾਲ ਦੀ ਗੱਲ ਕਰੀਏ, ਸੋ ਉਸ ਦੇ ਵਿਚਕਾਰ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ, ਜਿਹੜਾ ਕਿ ਬਹੁਤ ਹੀ ਅਹਿਮ ਹੈਗਾ ਵਾ ਸ਼ਹਿਰ ਦੀ ਸਾਫ਼ ਸਫਾਈ ਲਈ, ਸੋਲਿਡ ਵੇਸਟ ਮੈਨੇਜਮੈਂਟ, ਉਹਦੇ ਲਈ ਤਿੰਨ ਸੌ ਬਾਨਵੇਂ ਪੁਆਇੰਟ ਤੀਹ ਲੱਖ। ਸੋ ਉਸ ਦੇ ਨਾਲ ਨਾਲ ਲਿਕ ਲਿਕੁਇਡ ਵੇਸਟ ਮੈਨੇਜਮੈਂਟ, ਇਹ ਵੀ ਇੱਕ ਇੰਪੋਰਟੈਂਟ ਹੈਗਾ, ਅੱਠ ਸੌ ਨੱਬੇ ਲੱਖ। ਉਸ ਦੇ ਨਾਲ community centre of complex ਇੱਕ ਸੌ ਅਠਵੰਜਾ ਲੱਖ, ਪਲਾਸਟਿਕ ਵੇਸਟ ਮੈਨੇਜਮੈਂਟ ਸੋ ਉਨੱਤੀ ਲੱਖ, ਘਰੇਲੂ ਖਾਣੇ ਇੱਕ ਸੌ ਤੀਹ ਲੱਖ, I H H L ਇੱਕ ਸੌ ਤੀਹ ਲੱਖ। ਸੋ ਚੌਦ੍ਹਵੇਂ ਅਤੇ ਪੰਦਰ੍ਹਵੇਂ ਵਿੱਤ ਕਮਿਸ਼ਨ, P M G Y, MNREGA ਅਤੇ ਨਰੇਗਾ ਹ- ਰਾਹੀਂ ਪੰਚਾਇਤਾਂ ਦਾ ਵਿਕਾਸ। ਸੋ ਇਹ ਪੰਚਾਇਤਾਂ ਨੂੰ ਜਾਰੀ ਕਰਵਾਏ ਫੰਡ ਦੇ ਬਾਰੇ ਡਿਟੇਲ ਦੱਸੀ। ਉਸ ਦੇ ਨਾਲ ਕੰਪਨੀ ਬਾਗ ਸੁਲਤਾਨਵਿੰਡ ਨਹਿਰ ਸੌਂਦਰਯਕਰਨ, ਯਾਨੀ ਕਿ ਬਿਲਕੁਲ ਇਹ ਜਿਹੜੇ ਸਮਾਰਟ ਸਿਟੀ ਨੂੰ ਲੈ ਕੇ ਅਸੀਂ ਗੱਲ ਕਰਦੇ ਹਾਂ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਦਰਜਾ ਪ੍ਰਾਪਤ ਹੈ, ਗੁਰੂ ਨਗਰੀ ਹੈ, ਗੁਰੂਆਂ ਪੀਰਾਂ ਰਿਸ਼ੀਆਂ ਦੀ ਧਰਤੀ, ਉਸ ਦੇ ਵਿਚਕਾਰ ਕੰਪਨੀ ਬਾਗ ਦੇ ਸੁਲਤਾਨਵਿੰਡ ਦੀ ਜਿਹੜੀ ਸੌਂਦਰਯਕਰਨ ਦੀ ਗੱਲ ਕੀਤੀ ਹੈ। ਸੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸਿਕ ਸਮਾਰਕਾਂ ਲਈ ਜਾਰੀ ਫੰਡ ਦੋ ਦੋ ਕਰੋੜ ਛਿਹੱਤਰ ਲੱਖ ਰੁਪਏ। ਕੰਪਨੀ ਬਾਗ ਵਿਖੇ ਏਅਰ ਓਪਨ ਜਿਮ ਅਤੇ ਹੋਰ ਸੁਵਿਧਾਵਾਂ ਉਪਲਬਧ ਕਰਵਾਈਆਂ। ਉਸ ਦੇ ਨਾਲ ਨਾਲ ਤਾਰਾਂ ਵਾਲਾ ਪੁਲ, ਜੀਟੀ ਰੋਡ ਚਾਟੀਵਿੰਡ ਤੱਕ ਸੰਤ ਬਾਬਾ ਭੂਰੀ ਵਾਲਿਆਂ ਦੇ ਸਹਿਯੋਗ ਦੇ ਨਾਲ ਐਮਪੀ ਲੈਡ ਫੰਡਾਂ ਨੱਬੇ ਲੱਖ ਰਾਹੀਂ ਸੁਲਤਾਨਵਿੰਡ ਨਹਿਰ ਦੇ ਸੌਂਦਰਯਕਰਨ ਨੂੰ ਵੀ ਕਰਵਾਇਆ। ਸੋ ਇੱਕ ਵਧੀਆ ਗੱਲ ਹੈਗੀ ਹੈ ਸੌਂਦਰਯਕਰਨ, ਕਿਉਂਕਿ ਸਮ- ਅ, ਸਮਾਰਟ ਸਿਟੀ ਨੂੰ ਲੈ ਕੇ ਇਸ ਤਰ੍ਹਾਂ ਸੌਂਦਰਯਕਰਨ ਔਰ ਅੰਮ੍ਰਿਤਸਰ ਦੇ ਭਵਿੱਖ ਲਈ ਕੀਤੇ ਜਾਣ ਵਾਲੇ ਕੰਮ ਦੀ ਵੀ ਗੱਲ ਕੀਤੀ ਹੈ। ਹਾਲਾਂਕਿ ਅ, ਭਵਿੱਖ ਦੀ ਵੀ ਗੱਲ ਕੀਤੀ ਗਈ ਹੈ, ਕਿਉਂਕਿ ਇਲੈਕਸ਼ਨ ਚੱਲ ਰਹੀ ਹੈ, ਇੱਕ ਮਹੀਨੇ ਦਾ ਸਮਾਂ ਹੈਗਾ, ਉਸ ਦੇ ਨਾਲ ਨਾਲ ਭਵਿੱਖ ਦੀ ਵੀ ਦੇ ਗੱਲ ਕੀਤੀ ਹੈ। ਸੋ ਸ਼ਹਿਰ ਦੇ ਅੰਮ੍ਰਿਤਸਰ ਦੇ ਸ਼ਹਿਰ ਦੇ ਆਪਣੇ ਤਕਰੀਬਨ ਪੰਦਰਾਂ ਲੱਖ ਤੋਂ ਵੱਧ ਵੋਟਰਾਂ ਲਈ ਜਿਹੜੀ ਹੈ ਪ੍ਰੋਜੈਕਟ ਜਿਹੜੇ ਅੱਗੇ ਆਉਣ ਵਾਲੇ ਹੈਗੇ, ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ। ਸੋ ਉਸ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਅ, ਗੁਰਜੀਤ ਸਿੰਘ ਔਜਲਾ ਨੇ ਵਿਜ਼ਨ ਆਫ ਅੰਮ੍ਰਿਤਸਰ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਦਿਵਾਉਣਾ ਅਤੇ ਫਸਲੀ ਅ, ਵਿਭਿੰਨਤਾ ਲਿਆਉਣੀ, ਯਾਨੀ ਕਿ ਇੱਕ ਵੱਡਾ ਮੁੱਦਾ ਜਿਹੜਾ ਕਿਸਾਨੀ ਮੁੱਦਾ ਪੰਜਾਬ ਦੇ ਵਿੱਚ ਇਹ ਚੱਲ ਰਿਹਾ ਵਾ, ਉਸ ਨੂੰ ਲੈ ਕੇ ਜਿਹੜੀ ਗੱਲ ਕੀਤੀ ਗਈ ਹੈ, ਐਮਐਸਪੀ ਨੂੰ ਲਾਗੂ ਕਰਵਾਉਣਾ, ਐਮਐਸਪੀ ਦਿਵਾਉਣਾ ਇੱਕ ਵੱਡੀ ਜਿਹੜੀ ਹੈ, ਐਸਈਜ਼ੈਡ ਸਪੈਸ਼ਲ ਇਕਨੋਮੀ ਜ਼ੋਨ ਸਥਾਪਿਤ ਕਰਨਾ। ਸੋ ਐਮਐਸਐਮਈ ਹੇਠ ਬਣੇ ਵਪਾਰੀਆਂ ਦੀ ਅਦਾਇਗੀ ਸੰਬੰਧੀ ਕਾਨੂੰਨ ਨੂੰ ਰੱਦ ਕਰਾਉਣਾ ਇੱਕ ਬੜਾ ਵੱਡਾ ਮੁੱਦਾ ਹੈ ਵਪਾਰੀਆਂ ਲਈ, ਜਿਸ ਕਰ ਪੰਜਾਬ ਦਾ ਵਪਾਰ ਜਾਂ ਅੰਮ੍ਰਿਤਸਰ ਦਾ ਵਪਾਰ ਕਹੀਏ, ਕਿਤੇ ਨਾ ਕਿਤੇ ਉਹ ਬਹੁਤ ਪ੍ਰਭਾਵਿਤ ਹੋਇਆ ਪਿਆ ਵਾ। ਸੋ ਇਹ ਵਪਾਰੀਆਂ ਲਈ ਵੀ ਇੱਕ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੀ ਕਿ ਉਹਨਾਂ ਨੇ ਆਪਣੇ ਵਿਜ਼ਨ ਆਫ ਅੰਮ੍ਰਿਤਸਰ ਦੇ ਵਿੱਚ ਦੱਸਿਆ। ਰਿਵਾਇਤੀ ਇੰਡਸਟਰੀ ਨੂੰ ਮੁੜ ਪ੍ਰਫੁੱਲਿਤ ਕਰਨਾ ਵੱਡਾ ਮੁੱਦਾ ਹੈ, ਕਿਉਂਕਿ ਨਾਰਥ ਇੰਡੀਆ ਦੇ ਵਿੱਚ ਅੰਮ੍ਰਿਤਸਰ ਨੂੰ ਇੰਡਸਟਰੀ ਦਾ ਹੱਬ ਕਿਹਾ ਜਾਂਦਾ ਸੀ, ਲੇਕਿਨ ਅੱਜ ਪਲਾਇਨ ਜਾਰੀ ਹੈ। ਸੋ ਇਸ ਨੂੰ ਇੰਡਸਟਰੀ ਹੱਬ ਬਣਾਉਣ ਲਈ ਅ, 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 ਜਿਹੜਾ ਐਮਪੀ ਦਾ ਇੱਕ ਵੱਡਾ ਯੋਗਦਾਨ ਹੁੰਦਾ। ਸੋ ਗੁਰਜੀਤ ਸਿੰਘ ਔਜਲਾ ਨੇ ਇਸ ਤਰ੍ਹਾਂ ਔਜਲਾ ਆਫ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਿਜ਼ਨ ਦੇ ਵਿੱਚ ਦੱਸਿਆ ਗਿਆ ਹੈ। ਕੇਂਦਰ ਸਰਕਾਰ ਪਾਸੋਂ ਟੈਕਸ ਰਿਆਇਤਾਂ ਪ੍ਰਾਪਤ ਉਦਯੋਗ ਸਥਾਪਿਤ ਕਰਨਾ, ਏਮਜ਼ ਪੱਧਰ ਦਾ ਹਸਪਤਾਲ ਬਣਾਉਣਾ ਤੇ ਗੁਰੂ ਨਾਨਕ ਦੇਵ ਹਸਪਤਾਲ ਦਾ ਵਿਸਤਾਰ ਕਰਨਾ, ਅਟਾਰੀ ਵਾਹਗਾ ਟ੍ਰੇਡ ਰੂਟ ਮੁੜ ਚਾਲੂ ਕਰਵਾਉਣਾ, ਸੈਰ ਸਪਾਟਾ ਪ੍ਰਫੁੱਲਤ ਕਰਨ ਲਈ ਹਰ ਪੱਖ ਤੋਂ ਯਤਨ ਕੀਤੇ ਜਾਣ, ਕਿਉਂਕਿ ਸਾਡਾ ਟੂਰਿਜ਼ਮ ਸ਼ਹਿਰ ਹੈਗਾ ਵਾ। ਸੋ ਇਸ ਤਰ੍ਹਾਂ ਦੀ ਸਹੂਲਤਾਂ ਔਰ ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਲਿਆਉਣਾ ਬਹੁਤ ਜ਼ਰੂਰੀ ਹੈ। I T health ਵਿਕਸਿਤ ਕਰਨਾ, ਉਸ ਦੇ ਨਾਲ ਬਹੁ ਮੰਤਵੀ ਕਨਵੈਨਸ਼ਨ ਅਤੇ ਐਗਜ਼ੀਬਿਸ਼ਨ ਸੈਂਟਰ ਸਥਾਪਿਤ ਕਰਨਾ, ਬਿਲਕੁਲ ਇਹ ਵੀ ਇੱਕ ਵੱਡਾ ਮੁੱਦਾ ਹੈ। ਵਿਸ਼ਵ ਪੱਧਰੀ ਵਿੱਦਿਅਕ ਅਦਾਰੇ ਸਥਾਪਿਤ ਕਰਨਾ ਔਰ ਬਿਲਕੁਲ ਵਿੱਦਿਆ, ਕਿਉਂਕਿ ਵਿੱਦਿਆ ਲੈਣ ਲੈਣ ਲਈ ਜਿਹੜਾ ਸਾਡੇ ਜਿਹੜੇ ਯੂਥ ਹੈਗੇ ਉਹ ਲਗਾਤਾਰ ਜਿਹੜਾ ਵਾ ਬਾਹਰਲੇ ਮੁਲਕਾਂ ਨੂੰ ਪਲਾਇਨ ਕਰਦੇ। ਅਗਰ ਵਿਸ਼ਵ ਪੱਧਰੀ ਵਿੱਦਿਅਕ ਅਦਾਰੇ ਇੱਥੇ ਆਉਣਗੇ ਤੇ ਤੇ ਜ਼ਰੂਰ ਜਿਹੜਾ ਇਹ ਪਲਾਇਨ ਕਿਤੇ ਨਾ ਕਿਤੇ ਜਾਂ ਜਿਹੜੇ ਬਾਹਰ ਜਾ ਰਹੇ ਉਹ ਰੁਕਣਗੇ। ਸਰਕਾਰੀ ਸਕੂਲਾਂ ਦਾ ਨਵੀਨੀਕਰਨ ਕਰਨਾ, ਨੌਜਵਾਨਾਂ ਨੂੰ ਆਤਮ ਨਿਰਭਰ ਬਣਾਉਣ ਲਈ ਸਕਿੱਲ ਡਿਵੈਲਪਮੈਂਟ ਸੈਂਟਰ ਖੋਲ੍ਹਣੇ, ਕਿਉਂਕਿ ਰੁਜ਼ਗਾਰ ਦਾ ਸਾਧਨ ਪੈਦਾ ਕਰਨਾ ਵੀ ਬਹੁਤ ਜ਼ਰੂਰੀ ਹੈ। ਸੋ ਸਬਜ਼ੀਆਂ ਅਤੇ ਫਲਾਂ ਨੂੰ ਹਵਾਈ ਜਹਾਜ਼ ਰਸਤੇ ਵਿਦੇਸ਼ਾਂ ਤੱਕ ਪਹੁੰਚਾਉਣ ਲਈ ਏਅਰਪੋਰਟ ਤੇ ਬੁਨਿਆਦੀ ਢਾਂਚਾ ਕਰਨਾ, ਬਿਲਕੁਲ ਇਹ ਵੀ ਇੱਕ ਵੱਡਾ ਮੁੱਦਾ ਜਿਹਨੂੰ ਲੈ ਕੇ ਬੀਜੇਪੀ ਦੇ ਵੀ ਕੈਂਡੀਡੇਟ ਲਗਾਤਾਰ ਇਸ ਦੀ ਗੱਲ ਕਰ ਰਹੇ। ਸੋ ਅੰਮ੍ਰਿਤਸਰ ਤੋਂ ਏਅਰਪੋਰਟ ਟਰਮੀਨਲ ਦਾ ਵਿਸਤਾਰ, ਨਵੀਆਂ ਉਡਾਨਾਂ, ਏਅਰ ਕਾਰਗੋ ਟਰਮੀਨਲ ਅਤੇ ਅੰਮ੍ਰਿਤਸਰ ਕੈਨੇਡਾ ਸਿੱਧੀ ਉਡਾਨ ਸ਼ੁਰੂ ਕਰਵਾਉਣਾ। ਸੋ ਇੰਟਰਨੈਸ਼ਨਲ ਸਪੋਰਟਸ ਕੰਪਲੈਕਸ ਬਣਵਾਉਣਾ, ਤੋਂ ਇੰਟਰਨੈਸ਼ਨਲ ਸਪੋਰਟਸ ਕੰਪਲੈਕਸ ਦੀ ਵੀ ਇੱਕ ਡਿਮਾਂਡ ਜਿਹੜੀ ਹੈ ਯੂਥ ਲਈ ਬੜੀ ਹੈ। ਤੁੰਗ ਬਾ ਤੁੰਗ ਢਾਬ ਟ੍ਰੇਨ ਦੇ ਭਗਤਾਂ ਵਾਲਾ ਟ੍ਰੇਨ ਤੋਂ ਨਿਜਾਤ ਦਿਵਾਉਣ ਲਈ ਪ੍ਰੋਜੈਕਟ ਦੇ ਕੰਮ ਨੂੰ ਪਹਿਲ ਦੇ ਆਧਾਰ ਤੇ ਸ਼ੁਰੂ ਕਰਵਾਇਆ ਜਾਵੇਗਾ। ਸਮਾਰਟ ਸਿਟੀ ਪ੍ਰੋਜੈਕਟ ਸੁਚਾਰੂ ਢੰਗ ਨਾਲ ਮੁਕੰਮਲ ਕੀਤਾ ਜਾਵੇਗਾ। ਭਗਤਾਂ ਵਾਲਾ ਡੰਪ ਦੀ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਦਰੁਸਤ ਕੀਤਾ ਜਾਵੇਗਾ। ਸਭ ਤੋਂ ਵੱਡਾ ਜਿਹੜਾ ਕੂੜੇ ਨੂੰ ਲੈ ਕੇ ਭਗਤਾਂ ਵਾਲੇ ਡੰਪ ਦੀ ਸਮੱਸਿਆ ਹੈ, ਉਸ ਨੂੰ ਵੀ ਉਹਨਾਂ ਨੇ ਆਉਣ ਵਾਲੇ ਜਿਹੜੇ ਆ ਵਿਜ਼ਨ ਆਫ ਅੰਮ੍ਰਿਤਸਰ ਦੇ ਵਿੱਚ ਪਾਇਆ। ਸੋ ਭਗਤਾਂ ਵਾਲੇ ਡੰਪ ਦੀ ਵੀ ਗੱਲ ਕੀਤੀ। ਉਸ ਦੇ ਨਾਲ ਨਾਲ ਸਾਫ਼ ਸਫਾਈ ਲਈ ਹਾਈ ਟੈਕ ਮਸ਼ੀਨਾਂ ਦੀ ਮੁਹੱਈਆ ਕਰਵਾਇਆ ਮੁਹੱਈਆ ਕਰਵਾਈ ਜਾਣਗੀਆਂ। ਉਸ ਦੇ ਨਾਲ ਨਾਲ ਰੇਲਵੇ ਫਰਾਈਟ ਕੋਰੀਡੋਰ ਨੂੰ ਅੰਮ੍ਰਿਤਸਰ ਤੱਕ ਲੈ ਕੇ ਆਉਣਾ, ਅੰਮ੍ਰਿਤਸਰ ਕਟਰਾ ਵੈਸ਼ਨੋ ਦੇਵੀ ਤੱਕ ਰੇਲ ਸ਼ੁਰੂ ਕਰਵਾਉਣਾ। ਸੋ ਬਿਲਕੁਲ ਦੋਸਤੋ, ਇਹ ਵੀ ਇੱਕ ਵੱਡਾ ਮੁੱਦਾ ਹੈਗਾ ਸੀ ਜਿਹੜਾ ਕਿ ਅੰਮ੍ਰਿਤਸਰ ਕਟਰਾ, ਅੰਮ੍ਰਿਤਸਰ ਜਿਹੜਾ ਦਿੱਲੀ ਤੋਂ ਜਿਹੜਾ ਇੱਕ ਐਕਸਪ੍ਰੈਸ ਵੇ ਹੈਗਾ, ਜਿਹਦੇ ਨਾਲ ਟ੍ਰੇਡ ਵੀ ਚੱਲੇਗਾ ਔਰ ਲੋਕਾਂ ਨੂੰ ਦਿੱਲੀ ਜਿਹੜਾ ਔਰ ਕਟਰਾ ਆਉਣਾ ਇੱਕ ਆਸਾਨ ਹੋਏਗਾ, ਕੁਝ ਘੰਟਿਆਂ ਦੇ ਵਿੱਚ ਪਹੁੰਚਿਆ ਜਾਏਗਾ। ਸੋ ਪੱਟੂ ਮੱਖੂ ਰੇਲ ਲਿੰਕ ਜੋੜਨਾ ਇੱਕ ਵੱਡਾ ਮੁੱਦਾ ਜਿਹੜਾ ਕਾਫੀ ਸਮਿਆਂ ਤੋਂ ਚੱਲਦਾ ਆ ਰਿਹਾ, ਔਰ ਇਹ ਇੱਕ ਵੱਡਾ ਮੁੱਦਾ ਇਸ ਲਈ ਹੈ ਕਿਉਂਕਿ ਇਹਦੇ ਨਾਲ ਤੁਹਾਡਾ ਵਪਾਰ ਵਧੇਗਾ ਔਰ ਵਪਾਰ ਇਹਦੇ ਨਾਲ ਕਾਫੀ ਜਿਹੜਾ ਵਾ ਪੱਟੂ ਮੱਖੂ ਨਾਲ ਰੇਲ ਲਿੰਕ ਨਾਲੋਂ ਜਿਹੜਾ ਪੱਟੀ ਮੱਖੂ ਵੱਲੋਂ ਜਿਹੜਾ ਵਾ ਬਿਲਕੁਲ ਵਪਾਰ ਜਾਂਦਾ, ਉਸ ਦਾ ਫਾਇਦਾ ਮਿਲੇਗਾ। ਸੋ ਤਿੰਨ ਰੇਲਵੇ ਫਾਟਕ ਕੋਟ ਖਾਲਸਾ, ਇਸਲਾਮਾਬਾਦ, ਛੇਹਰਟਾ ਰੇਲਵੇ ਕ੍ਰਾਸਿੰਗ ਉੱਪਰ ਪੁਲ ਬਣਾਉਣਾ, ਇਹ ਵੀ ਇੱਕ ਵੱਡਾ ਮੁੱਦਾ ਕਿਉਂਕਿ ਘਣੀ ਆਬਾਦੀ ਵਾਲੇ ਸ਼ਹਿਰ। ਸੋ ਕੋਟ ਖਾਲਸਾ ਦੀ ਗੱਲ ਕਰੀਏ, ਇਸਲਾਮਾਬਾਦ ਦੀ ਗੱਲ, ਛੇਹਰਟਾ, ਸਾਰੇ ਘਣੀ ਆਬਾਦੀ ਦੀ ਗੱਲ ਔਰ ਲੱਖਾਂ ਲੋਕ ਜਿਹੜੇ ਹੈਗੇ ਅਪ ਡਾਊਨ ਇਸ ਫਾਟਕ ਰਾਹੀਂ ਕਰਦੇ ਆ, ਉਹਨਾਂ ਦੀ ਇੱਕ ਵੱਡੀ ਸਮੱਸਿਆ ਹੈਗੀ, ਉਸ ਨੂੰ ਵੀ ਮੈਨੀਫੈਸਟ ਆਪਣੇ ਔਜਲਾ ਆਫ ਅੰਮ੍ਰਿਤਸਰ ਦੇ ਜਿਹੜੇ ਵਿਜ਼ਨ ਦੇ ਵਿੱਚ ਪਾਇਆ ਗਿਆ। ਬੀਆਰਟੀਐਸ ਬੱਸ ਸੇਵਾ ਦੁਬਾਰਾ ਚਾਲੂ ਕਰਾਉਣਾ ਜੀ ਯਤਨ ਕੀਤੇ ਜਾਣਗੇ। ਸੋ ਬਿਲਕੁਲ ਇੱਕ ਵਧੀਆ ਸੇਵਾ ਸੀਗੀ ਜਿਹੜੀ ਕਿ ਕਾਫੀ ਸਮੇਂ ਤੋਂ ਬੰਦ ਪਈ ਹੈ। ਸੋ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਾਉਣ ਲਈ ਪਾਰਕਿੰਗ ਸਥਾਨ ਬਣਾਉਣਾ ਇੱਕ ਵੀ ਵੱਡਾ ਮੁੱਦਾ ਹੈ। ਪਾਰਕਿੰਗ ਲਗਾਤਾਰ ਜਿਹੜੀ ਸ਼ਹਿਰ ਦੀ ਸਮੱਸਿਆ ਉਹ ਵੱਧਦੀ ਜਾ ਰਹੀ ਹੈ। ਸੋ ਵੱਲਾ ਸਬਜ਼ੀ ਮੰਡੀ ਦਾ ਬੁਨਿਆਦੀ ਢਾਂਚਾ ਦਰੁਸਤ ਕਰਵਾਇਆ ਜਾਵੇਗਾ। ਪੈਨਸ਼ਨ ਦੀ ਸਮੱਸਿਆਵਾਂ ਦਾ ਹੱਲ ਕਰਨਾ, ਵੱਧ ਤੋਂ ਵੱਧ ਰੁੱਖ ਲਗਾਏ ਜਾਣੇ। ਸੋ ਬਿਲਕੁਲ ਪਰਿਆਵਰਨ ਨੂੰ ਬਚਾਉਣ ਲਈ ਰੁੱਖ ਤੇ ਲਾਣੇ ਹੀ ਜਾਣੇ। ਸੋ ਵੱਲਾ ਅਸਲਾ ਡੰਪ ਨੂੰ ਸ਼ਹਿਰ ਤੋਂ ਦੂਰ ਸ਼ਿਫਟ ਕਰਾਉਣਾ, ਇਹ ਵੀ ਇੱਕ ਵੱਡਾ ਮੁੱਦਾ ਹੈ। ਕੇਂਦਰ ਸੋ ਕੇਂਦਰ ਦੇ ਨਾਲ ਜਿਹੜੇ ਮੁੱਦੇ ਹੈਗੇ ਬਿਲਕੁਲ ਦੱਸੇ ਗਏ ਆ ਔਰ ਕੇਂਦਰ ਅੰਮ੍ਰਿਤਸਰ ਦੇ ਭਵਿੱਖ ਲਈ ਕੀਤੇ ਜਾਣ ਵਾਲੇ ਉਪਰਾਲੇ ਸੋ ਜਿਹੜੀ ਆ ਔਜਲਾ ਨੇ ਆਪਣੇ ਵਿਜ਼ਨ ਦੇ ਵਿੱਚ ਕੀਤੀ ਗਈ। ਸੋ ਤਸਵੀਰ ਜਿਹੜੀ ਆ ਕਾਂਗਰਸੀਆਂ ਲਈ ਉਹ ਵਧੀਆ ਹੈਗੀ ਕਿ ਅੱਜ ਗੱਲਾਂ ਦੇ ਵਿੱਚ ਅਟਕਲਾਂ ਜਿਹੜੀ ਲੱਗ ਰਹੀਆਂ ਸੀ ਕਿ ਕਾਂਗਰਸ ਦੀ ਲੀਡਰਸ਼ਿਪ ਕਦੋਂ ਇੱਕ ਮੰਚ ਦੇ ਵਿੱਚ ਨਜ਼ਰ ਆਏਗੀ, ਕਿਉਂਕਿ ਇਲੈਕਸ਼ਨ ਦਾ ਸਮਾਂ ਜਿਹੜਾ ਨਜ਼ਦੀਕ ਆਂਦਾ ਜਦੋਂ। ਸੋ ਅੱਜ ਤਸਵੀਰ ਜਿਹੜੀ ਨਜ਼ਰ ਆਈ ਔਰ ਕਿਸ ਤਰ੍ਹਾਂ ਔਜਲਾ ਨੇ ਵਿਜ਼ਨ ਨੂੰ ਅੰਮ੍ਰਿਤਸਰ ਦੇ ਵਿੱਚ ਕੀਤੇ ਗਏ ਕੰਮ, ਰਨਿੰਗ ਦੇ ਵਿੱਚ ਕੰਮ ਔਰ ਆਉਣ ਵਾਲੇ ਕੰਮਾਂ ਬਾਰੇ ਦੱਸਿਆ। ਸੋ ਅੱਜ ਜਿਹੜੀ ਆ ਲੀਡਰ ਆਫ ਆਪੋਜੀਸ਼ਨ ਜਿਹੜੇ ਆ ਪ੍ਰਤਾਪ ਸਿੰਘ ਬਾਜਵਾ, ਦੇਵਿੰਦਰ ਯਾਦਵ ਜੀ ਪ੍ਰਭਾਰੀ, ਉਹਨਾਂ ਦੇ ਨਾਲ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ, ਹੋਰ ਜਿਹੜੀ ਆ ਸਮੁੱਚੀ ਅੰਮ੍ਰਿਤਸਰ ਦੀ ਜਿਹੜੀ ਲੀਡਰਸ਼ਿਪ ਸੀਗੀ, ਉਹ ਇੱਕ ਮੰਚ ਤੇ ਨਜ਼ਰ ਆਈ ਹੈ।